ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆ ਜੀ Erfurt। Erfurt ਜਾ ਕੇ ਤੁਹਾਡੇ ਨਾਲ ਕਰਦੇ ਆ ਗੱਲਬਾਤ ਤੇ ਵੇਖਦੇ ਆ ਉੱਥੇ ਕੀ ਹਿਸਾਬ ਕਿਤਾਬ ਆ, ਕਿੱਦਾਂ ਦਾ ਸ਼ਹਿਰ ਆ। ਬੱਸ ਦੀ ਹੋਣ ਡਈ ਹੈ ਵੇਟ ਤੇ ਬੱਸ ਆਉਂਦੀ ਹੈ ਤੇ ਸਾਡੀ ਉੱਥੋਂ ਹਾਲੇ ਦੇ ਪਲੇਟਫਾਰਮ ਨੰਬਰ 6 ਤੋਂ 1:06 ਤੇ ਟ੍ਰੇਨ ਆ ਸਿੱਧੀ ਡਾਇਰੈਕਟ Erfurt ਦੀ। ਉਹ ਫੜ ਕੇ ਜੀ ਜਾਂਦੇ ਆ ਜੀ Erfurt। ਲਓ ਜੀ, ਬਾਨਹੋਫ ਤੇ ਆ ਗਏ ਆ ਹਾਲੇ ਤੇ ਹੁਣ ਇੱਥੋਂ 6 ਨੰਬਰ ਤੇ ਫੜ ਕੇ ਜਾਣਾ ਸੀ Erfurt Hauptbahnhof ਤੇ ਜਾ ਕੇ Erfurt ਮਿਲਦੇ ਆ ਤੁਹਾਡੇ ਨਾਲ। ਬਸ 1:06 ਤੇ ਆ, ਥੋੜੇ ਮਿੰਟ ਹੀ ਬਚੇ ਆ ਸਾਡੇ ਕੋਲ ਜਾਣ ਨੂੰ ਤੇ ਹੁਣ ਜਾਂਦੇ ਪਏ ਆ ਬਾਨਹੋਫ ਦੇ ਅੰਦਰ, ਐਂਟਰੀ ਕਰਾਂਗੇ ਤੇ ਟ੍ਰੇਨ ਫੜਦੇ ਆ। ਹਾਂਜੀ, ਟ੍ਰੇਨ ਗਈ ਹੈ ਜੀ ਸਾਨੂੰ ਮਿਲ ਤੇ ਹੁਣ ਜਾਂਦੇ ਪਏ ਆ Erfurt ਨੂੰ। ਸੀਟ ਵੀ ਗਈ ਹੈ ਮਿਲ ਤੇ ਬਾਕੀ Erfurt ਜਾ ਕੇ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਦੇਖਦੇ ਆ ਅੱਜ ਕਿਹੜਾ ਪਜੇਰੀਆ ਪਜੂਰੀਆ ਵੀ ਲੱਭਣਾ ਹਾਲੇ ਜਾ ਕੇ, ਕਿੱਥੇ ਜਾਣਾ ਇਹਨੇ, ਪੀਜ਼ਾ ਪੂਜ਼ਾ ਖਾਣਾ। ਤੇ ਚਲੋ ਜੀ, ਮਿਲਦੇ ਆ ਜੀ Erfurt।
Muss ja jeder selber wissen, wo seine Prioritäten sind. Kommt halt drauf an, wie spät ich motivierst, wie verschlafen. Also so realistisch kannst du so mit 16 Uhr oder so, weil ich muss halt noch einkaufen und alles.
ਲਓ ਜੀ, ਆ ਗਏ ਅਸੀਂ ਨੌਂਬਰਗ ਤੇ ਇਦੋਂ ਅੱਗੇ ਅੱਧੇ ਘੰਟੇ ਦਾ ਰਸਤਾ ਹੋਰ ਆ Erfurt ਦਾ। ਤੇ ਇੱਥੇ ਆਲੇ ਦੁਆਲੇ ਬਹੁਤ ਵਧੀਆ ਪਹਾੜ ਨੇ, ਤੁਹਾਨੂੰ ਦਿਖਦੇ ਵੀ ਹੋਣਗੇ ਉਹ ਸਾਹਮਣੇ। ਆਹ ਵੇਖੋ, ਜ਼ੂਮ ਕਰਕੇ ਵਿਖਾਣ ਡਿਆ ਤੁਹਾਨੂੰ। ਤੇ ਸਾਡਾ ਕੈਮਰਾਮੈਨ ਥੋੜਾ ਮਾੜਾ ਆ, ਉਹਦੇ ਲਈ ਸੌਰੀ।
Ausstieg in
ਲਓ ਜੀ, ਫਿਰ ਪਹੁੰਚ ਗਏ ਅਸੀਂ Erfurt, German ਦੇ ਸ਼ਹਿਰ Erfurt ਦੇ ਵਿੱਚ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਹ ਤਾਂ ਮੈਨੂੰ ਪਰਾਂ ਆਲੂ ਬੁਖਾਰੇ ਲੱਗਣ ਡਏ ਆ।
ਆਹ ਉਹ ਜਾਪਾਨੀ ਫਰੂਟ।
ਕਿੰਨੇ ਦਾ ਰੇਟ ਹੈ ਇਹਦਾ?
2 ਸਟੁਕ 2 ਯੂਰੋ ਦੇ।
ਦੋ ਸਟੋਕ 2000 ਤੇ ਇਹ ਕੀ ਬਲਾ ਹੈ?
ਇਹ ਜਾਪਾਨੀ ਫਰੂਟ ਹੈ।
ਅੱਛਾ, ਤੈਨੂੰ ਸਸਤਾ ਲੱਗਣ ਲੱਗਾ ਇਹ 'ਚ?
ਨਹੀਂ, ਐਕਸਪੈਂਸਿਵ।
ਆਹ ਨਾਸ਼ਪਤੀ ਨਹੀਂ ਇੰਡੀਆ ਵਾਲੀ?
ਇਹ 79 ਸੈਂਟ ਦੀ ਇੱਕ ਸਟੁਕ, ਇੱਕ ਪੀਸ ਹੈ।
ਓਏ, ਨਾਸ਼ਪਤੀ ਆ ਪੱਕਾ। ਨਾਸ਼ਪਤੀ ਵੀ ਮਿਲ ਗਈਆਂ।
ਆਹ ਅਨਾਨਾਸ ਕਿੰਨਾ ਵੱਡਾ ਹੈ।
ਅਨਾਨਾਸ, ਹਾਂ। ਆਲੂ ਬੁਖਾਰੇ ਨਹੀਂ ਆ?
ਚੈਰੀ।
ਚੈਰੀ ਹੈ? ਮੈਂ ਆਲੂ ਬੁਖਾਰੇ ਸੋਚਣ ਡਿਆ।
ਆਲੂ ਬੁਖਾਰਾ ਨਾ।
ਆਹ ਉਹਦਾ ਨਹੀਂ ਆਲੂ ਬੁਖਾਰੇ ਪੱਕਾ।
ਹਾਂ, ਆਹ ਹੈ ਆਲੂ ਬੁਖਾਰਾ।
ਇਹ ਆ ਨਾ?
ਹੂੰ।
ਨਹੀਂ ਯਾਰ, ਮੈਂ ਕਹਿੰਦਾ ਉਹ ਸਹੀ ਨਹੀਂ ਆਲੂ ਬੁਖਾਰੇ।
ਇੱਥੇ ਪਪੀਤੇ ਕਿੰਨੇ ਵੱਡੇ ਮਿਲਦੇ ਨਾ ਕੌਫਲੈਂਡ 'ਚ।
ਇਹਨੂੰ ਤਾਂ ਛੱਡ। ਲਓ ਜੀ, ਆ ਵੇਖੋ ਤੁਸੀਂ ਫਰੂਟ ਤੇ ਫਰੂਟ ਚੜਿਆ ਪਿਆ ਇੱਥੇ, ਸਾਹ ਹੀ ਨਹੀਂ ਆਉਣ ਡਿਆ ਫਰੂਟਾਂ ਨੂੰ।
ਜਰਮਨ ਦਾ।
ਇਹ ਜੀ Erfurt ਦੇ ਬਾਨੋਵ ਦੇ ਅੰਦਰ ਦੀ ਸਥਿਤੀ। ਲਓ ਜੀ, ਹੁਣ ਜਾਣੇ ਪਏ ਆ ਅਸੀਂ ਬਾਹਰ। Erfurt ਦੇ ਬਾਨੋਵ ਦੇ ਅੰਦਰ ਦੀ ਵੀਡੀਓ ਤੁਸੀਂ ਵੇਖਣ ਡਏ ਹੋ ਇਸ ਟਾਈਮ। ਸਬਵੇ ਵੀ ਹੈਗਾ ਖਾਣ ਪੀਣ ਨੂੰ, ਕੋਈ ਪ੍ਰੋਬਲਮ ਨਹੀਂ, ਹਰ ਤਰ੍ਹਾਂ ਦੀ ਮਾਰਕੀਟ ਇੱਥੇ ਹੈ। ਇੱਕ ਆ ਫਲਾਈਸ਼ ਰਾਏ ਉੱਤੇ ਨਾਮ ਵਿਖਾ ਦਿਓ ਫਲਾਈਸ਼ ਰਾਏ ਦਾ, ਸਾਈਤੇ ਮਾਨ ਦਾ। ਕੈਮਰਾ ਸਾਹਿਬ ਥੱਲੇ ਥੋੜਾ ਕੈਮਰਾ ਵਾਲਾ ਸਾਡਾ ਮਾੜਾ ਹਾਲੇ, ਵਿਊ ਲੈਣਾ ਨਹੀਂ ਆਉਂਦਾ ਇਹਨੂੰ ਹਰ ਚੀਜ਼ ਦਾ।
ਕੈਮਰਾ ਕੈਮਰਾ ਫਰਾਓ।
ਤੇ ਇੱਕ ਆਹ ਦੁਕਾਨ ਆ, ਬਰੋਟ ਬਰਾਟ ਖਾਂਦੇ ਆ ਲੋਕ ਡੋਇਚ ਇੱਥੇ ਜ਼ਿਆਦਾ, ਤੇ ਦੁਕਾਨਾਂ ਤੇ ਭੀੜ ਲੱਗੀ ਰਹਿੰਦੀ ਹੈ। ਉਹ ਵੇਖੋ ਗਾਂ ਦੇ ਸਿੰਗ ਵੀ ਬਰੋਡ, ਗਾਂ ਦੇ ਸਿੰਗ ਵਰਗੇ ਬਰੋਡ ਵੇਖੇ ਕਦੀ ਕਦੀ ਕਿਸੇ ਨੇ?
ਹੂੰ।
ਆਹ ਤਾਂ ਚਮਤਕਾਰ ਹੋ ਗਿਆ। ਆਹ ਜ਼ੂਮ ਕਰਕੇ ਦਰਸ਼ਕਾਂ ਨੂੰ ਜ਼ੂਮ ਕਰਕੇ ਵਿਖਾਇਆ ਜਾਏ ਗਾਂ ਦੇ ਸਿੰਗ ਵਰਗੇ ਬਰੋਡ।
ਅੱਗੇ ਉਹ।
ਜੇ ਕਿਸੇ ਨੇ ਖਾਧੇ ਤਾਂ ਦੱਸ ਦਿਓ ਸਾਨੂੰ। ਆਹ ਜੇ ਗਾਂ ਦੇ ਸਿੰਗ ਵਰਗੇ ਬਰੋਡ, ਗਾਂ ਦਾ ਸਿੰਗ ਵਰਗੇ ਬਰੋਡ ਗੋਰੇ ਖਾਂਦੇ ਆ, ਦੇਖੋ।
ਹੂੰ।
ਕੁਛ ਨਹੀਂ ਬਣਦਾ ਫਿਰ। ਹਾਂ, ਇੱਥੋਂ ਲਓ ਜੀ, ਹੁਣ ਨਿਕਲ ਗਏ ਆ ਬਾਹਰ। ਤੇ ਹੁਣ ਸਾਡੇ ਪਹਿਲੀ ਗੱਲ ਸਾਡੇ ਸਾਹਮਣੇ ਦੁਕਾਨ ਦਿਖਣ ਦੀ ਅਲੀ ਬਾਬਾ ਡੋਨਰ ਕਬਾਬ। ਅਲੀ ਬਾਬਾ 40 ਚੋਰ ਤਾਂ ਅਸੀਂ ਸੁਣੇ ਸੀ, ਅਲੀ ਬਾਬਾ ਡੋਨਰ ਕਬਾਬ ਅਸੀਂ ਪਹਿਲੀ ਵਾਰ ਸੁਣ ਰਹੇ ਆ। ਆਹ ਵੇਖੋ ਜੀ, ਕੀ ਨਾਂ ਇਹਦਾ, ਅਲੀ ਬਾਬਾ ਡੋਨਰ ਕਬਾਬ। ਮਿਊਜ਼ਿਕ ਦੇ ਨਾਲ ਦੇ ਆ ਵੇਖੋ ਜੀ, ਆ ਜਰਮਨ ਦੇ ਵਿੱਚ ਜਿਹੜੇ ਬੱਸਾਂ ਦੀ ਟ੍ਰੇਨਿੰਗ ਲੈਂਦੇ ਆ ਨਾ, ਮਾਨੇ ਫਾਰਸ਼ੂਲੇ ਦੇ ਵਿੱਚ, ਮਤਲਬ ਡਰਾਈਵਿੰਗ ਲਾਇਸੈਂਸ ਵਾਸਤੇ ਆ ਇਹਨਾਂ ਦੀ ਟ੍ਰੇਨਿੰਗ ਚੱਲਣ ਡਈ। ਇਹ ਉਹ ਬੱਸ ਆ ਤੇ ਇਹਨੂੰ ਕਹਿੰਦੇ ਆ ਜੀ ਆਊਸਬਿਲਡੁੰਗ ਕਰਾਫਟ ਫਾਰਤ। ਇਹਦੇ ਵਿੱਚ ਹੁੰਦੀ ਟ੍ਰੇਨਿੰਗ ਤੇ ਡਰਾਈਵਰ ਇੱਥੋਂ ਸਿੱਖ ਕੇ ਡਰਾਈਵਰ ਬਣਦੇ ਆ। ਸੋਹਣੇ ਸੋਹਣੇ ਫੁੱਲ ਏਅਰਫੁੱਟ 'ਚ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ ਤੇ ਨਾਲ ਹੀ ਤੁਹਾਨੂੰ ਨਾਲਾ ਵੀ ਦੇਖਣ ਨੂੰ ਮਿਲ ਸਕਦਾ। ਥੋੜਾ ਪਾਣੀ ਦਾ ਰੰਗ ਉਹ ਗੰਦਾ ਲੱਗੂਗਾ ਤੁਹਾਨੂੰ, ਬਟ ਗੰਦਾ ਹੈ ਨਹੀਂ। ਲਓ ਜੀ, ਅਸੀਂ ਜਾਣ ਡਏ ਸੀ ਪੀਜ਼ਾ ਖਾਣ ਤੇ ਰਸਤੇ ਦੇ ਵਿੱਚ ਸਾਨੂੰ ਮਿਲਿਆ ਆ ਇੱਕ ਛੋਟਾ ਜਿਹਾ ਵਗਦਾ ਹੋਇਆ ਤਲਾਅ ਤੇ ਮੈਂ ਕਿਹਾ ਕਿ ਇਹਦਾ ਵੀ ਤੁਹਾਡੇ ਨਾਲ ਸ਼ੇਅਰ ਕਰ ਦਈਏ। ਜੰਗਲ 'ਚ ਮੰਗਲ ਹੋਇਆ ਪਿਆ। ਲਓ ਜੀ, ਡੋਨਰ ਗਿਆ ਹੁਣ ਲੱਭ ਤੇ ਜਾਂਦੇ ਪਏ ਆ। ਬਸ ਹੁਣ ਖਾਣ ਪੀਣ ਸਵਾਦ ਹੋਵੇ ਤੇ ਮਜ਼ਾ ਆ ਜੇ। ਇਹਨਾਂ ਦੇ ਤੇ ਮੈਨੂੰ ਤੱਪੜ ਰੋਲੇ ਲੱਗਣ ਡਏ ਆ, ਵਿਹਲੇ ਹੀ ਬੈਠੇ ਲੱਗਣ ਡਏ ਆ। रेटिंग बहुत अच्छी है तो हम जाएंगे, खाएंगे और फिर आपको बताएंगे। ਲਓ ਜੀ, ਆ ਤਾਂ ਗਏ ਹੁਣ ਤੇ ਮੀਨੂ ਵੇਖਣ ਲਈ ਸੀ, ਰੇਟ ਬੜੇ ਹਾਈ ਨੇ ਹੁਣ ਤੇ ਵੱਧ ਗਏ ਵਰਤ ਖੋਲ ਹੌਲ ਪੈਣ ਡਏ ਹੁਣ।
ਹਾਏ, ਬੋਲ ਨਹੀਂ ਪੈਣਾ ਦੇਖੀ।
ਆਂਦੇ ਹੁਣ ਕਹਿੰਦੀ ਇਹਨੇ ਤੇ ਇਦੋਂ ਸਸਤਾ ਤੇ ਸਾਡੀ ਹਾਲੇ ਦੇ ਵਿੱਚ ਸੀ।
ਸਾਡੇ ਆਪਣੇ ਸ਼ਹਿਰ 'ਚ।
ਸਾਡੇ ਆਪਣੇ ਸ਼ਹਿਰ ਦੇ ਵਿੱਚ ਅਸੀਂ ਇੰਨੀ ਦੂਰ ਇੱਥੋਂ ਖਾਣ ਆਏ ਆ। ਚਲੋ ਕੋਈ ਨਾ, ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਸਿਆਣੇ ਕਹਿੰਦੇ ਆ।
ਸਪੈਸ਼ਲ ਪੀਜ਼ਾ ਖਾਣ।
10 ਵੱਧ ਗਈ ਤੇ ਘੱਟ ਗਈ। ਇੰਡੀਆ 'ਚ ਤੇ ਬਹੁਤ ਬਣਦੇ ਆ, ਬਟ ਅਸੀਂ ਇਹ ਗਾਲ ਹੁਣ ਆ ਗਏ ਆ, ਲੈ ਗਏ ਆ। ਹੁਣ ਵੇਟ ਕਰਨ ਡਏ ਆ, ਹੁਣ ਦੇਖਦੇ ਆ ਹੁਣ ਮਤਲਬ ਕੀ ਆਪਣਾ ਸਵਾਦ ਕਿੱਦਾਂ ਦਾ ਹੋਊਗਾ।
ਆਰਡਰ ਕਰਦੇ ਹਾਂ।
ਸਵਾਦ ਹੋਇਆ ਤਾਂ ਕੋਈ ਚੱਕਰ ਨਹੀਂ। ਬਾਕੀ ਚਲੋ ਜੀ, ਦੇਖਿਆ ਆਇਆ ਜੀ ਪੀਜ਼ਾ ਆ ਗਿਆ ਬਣ ਕੇ, ਹੁਣ ਲੱਗਿਆ ਖਾਣ। ਖਾ ਕੇ ਪਤਾ ਚੱਲੂਗਾ ਸਵਾਦ ਆ ਜਾਂ ਨਹੀਂ।
ਛੇਤੀ ਚਲੋ ਤੁਹਾਨੂੰ।
ਲਓ ਜੀ, ਪੀਜ਼ਾ ਤਾਂ ਲਿਆ ਖਾ ਤੇ ਜੋ ਅਸੀਂ ਕਿਹਾ ਸੀ ਉੱਦਾਂ ਤੇ ਉਹਨਾਂ ਨੇ ਬਣਾਇਆ ਨਹੀਂ ਹੈਗਾ, ਉਹਨੂੰ ਸਮਝ ਹੀ ਨਹੀਂ ਆਈ ਹੈਗੀ ਸਾਡੀ। ਤੇ ਉਹਨੇ ਬਣਾਤੀ ਹੈਂਸ਼ਨ ਵੋਸਟ, ਉਹਨੇ ਪਾਤੇ, ਅਸੀਂ ਹੈਂਸ਼ਨ ਫਲਾਈਸ਼ ਕਿਹਾ ਸੀ ਤੇ ਪੀਜ਼ਾ ਸੌਸ ਵੀ ਨਹੀਂ ਪਾਈ, ਉਹਨੇ ਪਾਤੀ ਹੋਲੈਂਡੇ ਸੌਸ। ਬਟ ਕੁੱਲ ਮਿਲਾ ਕੇ ਠੀਕ ਐਕਸਪੀਰੀਅੰਸ ਰਿਹਾ, ਬਟ ਜ਼ਿਆਦਾ ਵਧੀਆ ਵੀ ਨਹੀਂ ਰਿਹਾ, ਪਰ ਠੀਕ ਰਿਹਾ। ਤੇ ਹੁਣ ਅਸੀਂ ਖਾ ਕੇ ਪੀਜ਼ਾ ਹੁਣ ਚੱਲੇ ਆ ਦੁਬਾਰਾ ਬਾਨਹੋਫ ਤੇ, ਫੇਰ ਉੱਥੋਂ ਹੋ ਕੇ ਫ੍ਰੀ ਤੇ ਫੇਰ ਜਾਵਾਂਗੇ ਸਟੱਡ ਦੇ ਵਿੱਚ ਏਅਰਪੋਰਟ ਦੇ। ਦੇਖਦੇ ਆ ਫਿਰ, ਘੁੰਮਦੇ ਫਿਰਦੇ ਆ, ਹਾਲੇ ਹੋਰ ਥੋੜਾ ਦੇਖਦੇ ਆ।
ਗੱਲ ਹੋ ਗਈ ਤੂੰ।
ਸੋ ਜਾਂ ਇੱਥੋਂ ਖਾ
ਅੱਛਾ,
ਵੀਡੀਓ ਬਣਾ ਮੈਂ ਤਾਂ ਬਹੁਤ ਅੱਛਾ।
ਕਿੱਥੇ ਜਾਂਦੇ ਪਏ ਆਪਾਂ?
ਮਾਨੋ ਆਲਟ ਸਟੇਟ
ਪਹਿਲਾਂ ਕਿੱਥੇ ਗਏ ਸੀ?
ਯੂਰੋਪਾ ਪਾਰਕ।
ਕੀ ਬਣਿਆ ਫਿਰ ਉੱਥੇ?
ਮੈਂ ਅੱਜ ਤੱਕ ਇਦਾਂ ਦੀ ਦੇਖਿਆ ਹੀ ਨਹੀਂ ਯੂਰੋਪਾ ਪਲਾਂਟਸ ਜਿੱਦਾਂ ਦਾ ਉਹ ਸੋਹਣਾ ਸੀਗਾ, ਮਜ਼ਾ ਆ ਗਿਆ, ਬਹੁਤ ਸੋਹਣਾ ਸੀ।
ਹਾਂ, ਅੱਛਾ, ਸਹੀ ਆ,
ਭੁੱਲ ਨਹੀਂ ਸਕਦੇ ਉਹਨੂੰ ਅਸੀਂ ਕਦੇ।
ਵਧੀਆ ਐਕਸਪੀਰੀਅੰਸ ਸੀ।
ਬਹੁਤ ਵਧੀਆ ਐਕਸਪੀਰੀਅੰਸ ਸੀ ਯਾਰ।
ਉਹ ਵੀ
ਪੀਜ਼ਾ ਬੈਸਟ ਸੀਗਾ।
ਉਹ ਨਹੀਂ, ਤੂੰ ਇਹ ਵੀ ਤਾਂ ਬੈਸਟ ਹੀ ਕਹਿਣ ਡਈ ਹੈ ਨਾ, ਯੂਰੋਪਾ ਪਲਾਟ ਤਾਂ ਬੈਸਟ ਸੀ ਨਾ, ਮੈਂ ਤਾਂ ਕਹਿਣਾ ਜਿੱਦਾਂ ਪੀਜ਼ੇ ਦਾ ਬੈਸਟ ਸੀ।
ਹਾਂ ਹਾਂ, ਜਿੱਦਾਂ ਪੀਜ਼ਾ ਬੈਸਟ ਸੀਗਾ, ਉੱਦਾਂ ਸੇਮ ਗਲਾਈਸ਼ ਪੀਜ਼ਾ।
ਓਕੇ, ਗੁੱਡ। ਹੁਣ ਆਪਾਂ ਕਿੱਥੇ ਜਾਣ ਡਏ ਫਿਰ?
ਯੈਸ। ਹੁਣ ਆਪਾਂ ਜਾਣਾ ਓਲਡ ਸਿਟੀ ਆਲਟਸਟਡ ਏਅਰਪੋਰਟ।
ਪੱਕਾ?
ਯੈਸ, ਕਾਫੀ ਸਟਾਪ ਪਏ ਨੇ ਹਜੇ।
ਓਕੇ।
ਜਿੱਥੇ ਇਸ ਟ੍ਰੇਨ ਨੇ ਵਾਪਸ ਜਾਣਾ, ਉਸ 'ਚ ਬਹੁਤ 30 ਮਿੰਟ ਪਏ ਨੇ ਹਲੇ ਆਉਣ ਦੇ ਵਿੱਚ ਸਟਾਪ।
ਹੂੰ ਹੂੰ ਇਹਨੇ ਬਹੁਤ ਦੂਰ ਜਾਣਾ।
ਬੜਾ ਦੂਰ ਜਾਣਾ ਇਹਨੇ ਵੈਸੇ।
ਉਹ ਵੀ ਉਰਬਿਸ਼ਨ ਰੋਇਸ। ਅੱਛਾ, ਲਓ ਜੀ, ਲੱਗ ਗਿਆ ਪਤਾ। ਅੱਜ ਦਾ ਗਿਆਨ ਇੰਨਾ ਹੀ ਸੀ।
ਹਮ ਕਹਾਂ ਜਾ ਰਹੇ?
ਹੁਣ ਅਸੀਂ ਜਾਣ ਡਏ ਹਾਂ ਮਾਰਕੀਟ ਦੇ ਵਿੱਚ, ਸਟੱਡ ਜਿਹੜਾ ਮੇਨ ਆ ਇਹਨਾਂ ਦਾ ਏਅਰਪੋਰਟ ਦਾ, ਜਿੱਥੇ ਸਾਰੀਆਂ ਮਾਰਕੀਟਾਂ ਨੇ, ਮੀਡੀਆ ਮਾਰਕੀਟ, C&A ਵਗੈਰਾ, H&M, New Yorker, ਹੋਰ ਵੀ ਲਟਰਮ ਬਟਰਮ ਜੋ ਵੀ ਹੋਣਗੀਆਂ ਤੁਹਾਨੂੰ ਵਿਖਾਵਾਂਗੇ।
ਐਸ਼ ਜੁੜੇ ਰਹੋ।
ਤੇ ਜੁੜੇ ਰਹੋ ਸਾਡੇ ਨਾਲ ਲਾਈਵ ਏਅਰਪੋਰਟ ਤੋਂ ਵਰਦੇ ਮੀਂਹ ਦੇ ਵਿੱਚ।
ਵਰਤੇ
ਮੀਂਹ ਤਾਂ ਹੈ ਨਹੀਂ ਵੈਸੇ, ਪਹਿਲਾਂ ਪਿਆ ਆ, ਛਰਲਾਟਾ ਜਿਹਾ ਪਿਆ ਆ, ਤੇ ਹੁਣ ਤਾਂ ਹੈ ਨਹੀਂ।
ਨਹੀਂ, ਮੀਂਹ ਕਰਕੇ ਛਾਤਾ ਕੌਫਨ ਕੀਤਾ ਸੀ ਚੇਚਾ ਤੇ ਉਹ
ਹੁਣ ਅਸੀਂ ਜਾਂਦੇ ਪਏ ਹਾਂ। ਇਹਨੇ ਸਪੈਸ਼ਲ ਛਤਰੀ, ਮਤਲਬ ਜਿਹੜੀ ਡਿਸ਼ ਨਹੀਂ, ਮਤਲਬ ਦੂਜੀ ਛਤਰੀ ਪਾਣੀ ਤੋਂ ਬਚਣ ਲਈ, ਅੰਬਰੇਲਾ ਯਾਸ, ਤੇ ਉਹ ਸਪੈਸ਼ਲ ਲਈ ਸੀ।
ਛਾਤਾ, ਅੰਬਰੇਲਾ, ਰੇਨ
ਮੀਂਹ ਫਿਰ ਵੀ ਨਹੀਂ ਪਿਆ, ਕਿਉਂਕਿ ਇੰਦਰ ਦੇਵਤਾ ਨੂੰ ਹੀ ਪਤਾ ਇਹਨਾਂ ਨੇ ਲਈ ਛਤਰੀ, ਹੁਣ ਨਹੀਂ ਪੈਣਾ।
ਹੁਣ ਨਹੀਂ ਪੈਣਾ।
ਚਲੋ ਜੀ, ਮਿਲਦੇ ਹਾਂ ਉੱਥੇ। ਲਓ ਜੀ, ਇਹਨਾਂ ਦੇ ਏਅਰਪੋਰਟ ਦੇ ਅਸੀਂ ਇਹਨਾਂ ਦਾ ਸਟਾਪ ਹੈ ਐਂਗਰ, ਉੱਥੇ ਆ ਗਏ ਆ। ਇੱਥੇ ਹੁਣ ਸਿਟੀ ਸੈਂਟਰ ਇਹਨਾਂ ਦਾ, ਨਾਲ ਹੀ ਮਾਰਕੀਟਾਂ ਮੁਰਕਟਾਂ ਨੇ। ਤੇ ਹੁਣ ਤੁਹਾਨੂੰ ਘੁਮਾਉਂਦੇ ਆ ਜੀ ਸਿਟੀ ਸੈਂਟਰ ਇੱਥੋਂ ਦਾ, ਏਅਰਪੋਰਟ ਦਾ। ਤੇ ਆਹ ਕਿਹੜੀ ਮਾਰਕੀਟ ਆ? ਹਿਊਗਨ ਦੂਬਲ, ਹਿਊਗਨ ਦੂਬਲ। ਇੱਥੇ ਰਹਿਣ ਦੇ, ਫੋਟੋਆਂ ਫਾਟੋਆਂ ਹੀ ਨੇ ਰਹਿਣ ਦੇ। ਹੋਰ ਜਾਂਦੇ ਆ ਹੁਣ ਅੱਗੇ, ਕੋਈ ਚੱਜ ਦਾ ਵੇਖਦੇ ਆ ਕੁਛ ਸਮਝਾਨਾ ਤੇ।
ਇਹ ਕਿਆ ਮੈਂ ਕੋ ਦੇਖਿਆ ਤੇ ਮੈਨੂੰ ਯਾਦ ਕੀ ਯਾਦ ਆ ਗਿਆ।
ਓਏ ਆਹੋ, ਆਹ ਵੇਖੋ ਜੀ, ਆ ਗਿਆ ਸਟੱਡ, ਤੁਸੀਂ ਵੇਖ ਸਕਦੇ ਹੋ। ਪਾਣੀ ਪੂਣੀ ਚੱਲਣ ਡਿਆ, ਫੁਹਾਰੇ ਚੱਲਣ ਡਏ ਆ, ਗੋਰੇ ਲੈਣ ਕਰਨ ਡਏ ਇੰਜੋਏ। ਇਹ ਮਾਰਕੀਟ ਰੋਜ਼ਮਾਨ ਇੱਕ ਸਾਹਮਣੇ ਸੈਚੂਰਨ ਵੀ। ਅੱਛਾ ਜੀ, ਇਹਦੇ ਅੰਦਰ ਸੈਚੂਰਨ ਆ।
ਇਹਦੇ ਅੰਦਰ ਇਹ ਸਨਾਈਪਸ ਵਗੈਰਾ।
ਲੈ ਵੀ ਅਸੀਂ ਲੱਭ ਲਈ ਮੇਨ ਮਾਰਕੀਟ। ਤੇ ਇੱਧਰ ਤੁਹਾਨੂੰ ਗੋਰਿਆਂ ਦੇ ਵਿਖਾ ਦਿੰਦੇ ਆ ਫੁਹਾਰੇ, ਜਵਾਕ ਖੇਡਦੇ ਪਏ ਆ, ਪਾਣੀ ਵਗ ਰਿਹਾ ਆ। ਜ਼ੂਮ ਕਰਕੇ ਵਿਖਾ ਦਿੰਦੇ ਆ। ਇੱਧਰ ਨੂੰ ਆਇਆ, ਚੱਲ ਆ ਚੱਲੀਏ।
ਤੇ ਹੁਣ ਅਸੀਂ ਜਾਂਦੇ ਆ ਜੀ ਇਹਦੇ ਵੜਨਾ ਅੰਦਰ। ਮਾਰਕੀਟ ਇੱਥੇ ਬਹੁਤ ਨੇ, ਰੇਵੇ ਵੀ ਹੈਗਾ, ਰੋਜ਼ਮਾਨ ਵੀ ਹੈ, ਸੈਚਰਨ ਵੀ ਹੈਗਾ ਆ। ਆ ਇਹਨਾਂ ਦੀ ਚਰਚ ਵੀ ਸਾਹਮਣੇ ਦਿਖਣ ਡਈ ਇੱਥੋਂ।
ਬੁੱਢੇ ਦੇ ਸਿਰ 'ਚ ਨਾ ਮਾਰ।
ਲਓ, ਅਸੀਂ ਜਾਂਦੇ ਪਏ ਅਸੀਂ ਮਾਰਕੀਟ ਦੇ ਅੰਦਰ। ਕਿਹੜੀ ਆਈਸਕ੍ਰੀਮ ਸ਼ੋਪ? ਇੱਥੇ ਆਈਸਕ੍ਰੀਮ ਖਾਣ ਦੇ ਲੋਕ। ਗਰਮੀ, ਅੱਜ ਤਾਂ ਮੌਸਮ ਠੀਕ ਆ ਹਲੇ, ਇੰਨੀ ਗਰਮੀ ਗੁਰਮੀ ਹੈ ਨਹੀਂ, ਅੱਜ ਤਾਂ ਠੀਕ ਆ, ਪਰ ਲੋਕੀ ਫਿਰ ਵੀ ਖਾਣ ਹੀ ਡਏ ਆ। ਉਹ ਉੱਦਾਂ ਦੇ ਖਾਣ ਵਾਲੇ ਤਾਂ ਸਿਆਲਾਂ 'ਚ ਵੀ ਖਾਂਦੇ ਆ, ਤੁਹਾਨੂੰ ਪਤਾ ਹੀ ਆ। ਤੇ ਹੁਣ ਅਸੀਂ ਆਪਾਂ ਨਾ ਸੈਚਰਨ 'ਚ ਜਾਂਦੇ ਆ, ਟੀਵੀ ਟੂਵੀ ਦੇਖਦੇ ਆ, LED ਉਲਈਡੀਆਂ ਵਿਖਾਉਂਦੇ ਆ ਤੁਹਾਨੂੰ, ਜੇ ਉੱਥੇ ਤੁਹਾਨੂੰ ਲੱਭੀਆਂ ਤੇ। ਤੇ ਮੈਂ ਕਿਹਾ ਆਪਣੀ ਇੰਡੀਆ ਕਿਤੇ ਕੰਮ ਕਰਦੇ ਹੋ ਸ਼ਾਇਦ। ਮੇਰਾ ਬੁੱਗੂ ਗੱਲ ਕਹਿਣ ਡਿਆ ਸੀ, ਹੌਲੀ ਹੌਲੀ ਨਹੀਂ ਕਰਦੇ, ਹੌਲੀ ਹੌਲੀ ਸ਼ੁੱਕੂ ਖਾਣਾ। ਇਹ ਤਾਂ ਵੇਖਣ ਵੂਖਣ ਦੇ ਲੋਕਾਂ ਨੇ ਪਹਿਲਾਂ ਹੀ ਵੇਖੀਆਂ ਨੇ ਚੀਜ਼ਾਂ, ਤੇ ਕੋਈ ਨਵੀਆਂ ਤਾਂ ਹੈ ਨਹੀਂ। ਉਹ ਸਬਵੇ ਵੀ ਹੈਗਾ ਇੱਥੇ ਸਾਹਮਣੇ ਹੈ। ਵਾਹ ਯਾਰ ਸਿਸਟਮ ਯਾਰ।
ਨੀਚੇ ਵੀ ਹੈਗਾ ਬੁੱਗੂ।
ਨੀਚੇ ਵੀ ਹੈਗਾ। ਆਹੋ, ਪਹਿਲਾਂ ਉੱਤੇ ਤੇ ਜਾ ਕੇ ਆਈਏ, ਫਿਰ ਥੱਲੇ ਵੀ ਜਾਂਦੇ ਆ।